ਸਕੂਲ ਆਫ ਐਮੀਨੈਂਸ ਦੀ ਉਸਾਰੀ ਦੇ ਨਾਲ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ। ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਵਾਂ ਦੇ ਕਾਰਨ ਵਿਦਿਆਰਥੀ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵੀ ਵਾਧਾ ਹੋਇਆ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਨੇ। ਇਹਨਾਂ ਸਕੂਲਾਂ ਦੀ ਉਸਾਰੀ ਕਰਕੇ ਪੰਜਾਬ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਉਡਾਨ ਦੇ ਕੇ ਉਹਨਾਂ ਦੇ ਭਵਿੱਖ ਨੂੰ ਸੰਵਾਰ ਰਹੀ ਹੈ।
ਮੇਰਾ ਨਾਮ ਹਰਸ਼ਦੀਪ ਕੌਰ ਆ। ਮੈਂ School of Eminence Mall Road ਵਿੱਚ ਪੜ੍ਹਦੀ ਹਾਂ। ਮੈਨੂੰ ਇੱਥੇ ਪੜ੍ਹਦੇ ਹੋਏ ਦੋ ਸਾਲ ਹੋ ਗਏ ਆ। ਜਿੱਦਾਂ ਕਿ ਅਸੀਂ ਸੋਚਦੇ ਸੀ ਕਿ ਪ੍ਰਾਈਵੇਟ ਸਕੂਲਸ ਬਹੁਤ ਪਰਫੈਕਟ ਆ, ਉੱਥੋਂ ਦੀਆਂ ਲੈਬਸ ਬਹੁਤ ਵਧੀਆ, ਪਰ ਮੈਂ ਇੱਥੇ ਆ ਕੇ ਦੇਖਿਆ ਕਿ ਗਵਰਨਮੈਂਟ ਸਕੂਲ ਦੀਆਂ ਲੈਬਸ ਵੀ ਬਹੁਤ ਵਧੀਆ। ਫਿਜ਼ਿਕਸ, ਕੈਮਿਸਟਰੀ, ਬਾਇਓ, ਇਹ ਤਿੰਨੇ ਲੈਬਸ ਬਹੁਤ ਵੈਲ ਇਕਵਿਪਡ ਆ। ਹੁਣ ਤਾਂ ਇੰਗਲਿਸ਼ ਲੈਬ ਵੀ ਇੰਨੀ ਵੈਲ ਇਕਵਿਪਡ ਆ ਕਿ ਸਾਡੀ ਲਿਸਨਿੰਗ ਅਤੇ ਲਰਨਿੰਗ ਪਾਵਰ ਦੋਨੋਂ ਬਹੁਤ ਵਧੀਆ ਉਸ ਇਕਵਿਪਮੈਂਟਸ ਨਾਲ ਹੋ ਸਕਦੀ ਆ। ਜਿੱਦਾਂ ਕਿ ਹੁਣ ਜਿਸ ਹਿਸਾਬ ਨਾਲ ਇਹ ਗਵਰਨਮੈਂਟ ਸਕੂਲਸ ਡਿਵਲਪ ਹੋ ਰਹੇ ਆ, ਬਹੁਤ ਬੱਚੇ ਆਪਣਾ ਬਰਾਈਟ ਫਿਊਚਰ ਲੈ ਕੇ ਇੱਥੋਂ ਗਏ ਨੇ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। ਚਾਰ ਸੌ ਛਿਆਹਠ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। ਚੁਤਾਲੀ ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਲੱਖ ਦੇ ਪੈਕੇਜ ਮਿਲਣ ਸਰਕਾਰੀ ਸਕੂਲਾਂ ਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ dainik savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਸਰਕਾਰੀ ਕੰਨਿਆ senior secondary school Nehru garden ਵਿਖੇ, ਜਿੱਥੇ ਦੱਸ ਦਈਏ ਕਿ ਕੱਲ ਤੋਂ ਸਰਕਾਰ ਦੇ ਵੱਲੋਂ ਜੋ ਕੀ ਹੈ ਹੜ੍ਹ ਤੋਂ ਬਾਅਦ ਜੋ ਕਿ ਸਕੂਲ ਖੋਲ੍ਹਣ ਦੇ ਆਦੇਸ਼ ਦੇ ਦਿੱਤੇ ਗਏ ਨੇ। ਦੱਸ ਦਈਏ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਹੈ ਕਿ ਪਹਿਲਾਂ ਸਕੂਲਾਂ ਦੀ ਜੋ ਕੀ ਹੈ ਜਾਂਚ ਪੜਤਾਲ ਕੀਤੀ ਜਾਵੇਗੀ, ਇਮਾਰਤਾਂ ਦੀ ਸਹੀ ਢੰਗ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ ਕਿ ਉਹ ਠੀਕ ਹੈ ਕਿ ਨਹੀਂ, ਪਾਣੀ ਦੀ ਤੇ ਮਿਡ ਡੇ ਮੀਲ ਸਾਰੀ ਚੀਜ਼ਾਂ ਦੀ ਜੋ ਕੀ ਹੈ ਪਹਿਲਾਂ ਜੋ ਕਿ ਪੁਖਤਾ ਪ੍ਰਬੰਧ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਜੋ ਕੀ ਹੈ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਐਂਟਰੀ ਦਿੱਤੀ ਜਾਵੇਗੀ। ਤੇ ਇਸ ਦੇ ਮੱਦੇਨਜ਼ਰ ਅੱਜ ਦੱਸ ਦਈਏ ਕਿ ਅਸੀਂ ਸਰਕਾਰੀ ਕੰਨਿਆ senior secondary school Nehru garden ਪਹੁੰਚੇ ਹਾਂ, ਜਿੱਥੇ Principal ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ। ਤੇ ਦੱਸ ਦਈਏ ਕਿ ਅ, ਸਕੂਲ ਦਾ ਦੌਰਾ ਕੀਤਾ ਹੈ ਤੇ ਦੱਸ ਦਈਏ ਕਿ ਪੁਖਤਾ ਪ੍ਰਬੰਧ ਜੋ ਕਿ ਮੁਕੰਮਲ ਕਰ ਲਏ ਗਏ ਨੇ ਤੇ ਨਾਲੋਂ ਨਾਲ Principal ਨੇ ਕੀ ਕਿਹਾ, ਇਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਨਹਿਰੂ ਗਾਰਡਨ ਦੇ Principal, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਮੈਮ, ਕੀ ਨਾਮ ਹੈ ਜੀ?
ਗੌਰੀਨਾ।
ਮੈਮ, ਸਕੂਲਾਂ ਨੂੰ ਦੁਬਾਰਾ ਖੋਲ੍ਹਣ ਦੇ ਜੋ ਕਿ ਨਿਰਦੇਸ਼ ਦਿੱਤੇ ਗਏ ਨੇ, ਇਸ ਦੇ ਵੱਲੋਂ ਜੋ ਪੰਜਾਬ ਸਰਕਾਰ ਦੇ ਵੱਲੋਂ ਅ, ਸਕੂਲ ਨੂੰ ਲੈ ਕੇ ਤੁਹਾਨੂੰ ਕੀ ਨਿਰਦੇਸ਼ ਜਾਰੀ ਹੋਏ?
ਸਰਕਾਰ ਨੇ ਜਿਹੜੀ ਡੇਟ ਕੋਸ਼ਿਸ਼ ਕੀਤੀ ਸੀਗੀ, ਵਾਰੀ-ਵਾਰੀ ਐਕਸਟੈਂਡ ਹੋਈ ਹੈ ਛੁੱਟੀਆਂ ਦੀ, ਪਰ ਜਿਹੜੇ ਹੁਣ ਨਿਰਦੇਸ਼ ਜਾਰੀ ਇਹ ਹੋਏ ਸੀ ਕਿ ਪਹਿਲੇ ਦਿਨ ਬੱਚਿਆਂ ਨੂੰ ਨਹੀਂ ਬੁਲਾਇਆ ਜਾਏਗਾ।
ਸਕੂਲ ਦੀਆਂ ਪ੍ਰੋਪਰ ਹਦਾਇਤਾਂ ਉਹਨਾਂ ਦੀਆਂ ਇਹ ਸੀ ਵੀ ਕਲੀਨਿੰਗ, ਫੋਗਿੰਗ, ਰੂਫਸ ਚੈੱਕ ਕਰਨੇ, ਬਿਜਲੀ ਦਾ ਇਲੈਕਟ੍ਰੀਕਲ ਸਿਸਟਮ ਸਾਰਾ ਜਿਹੜਾ ਚੈੱਕ ਹੋ ਰਿਹਾ, ਤਕਰੀਬਨ ਠੀਕ ਹੈ ਸਾਰਾ।
ਜੀ।
ਹਾਂਜੀ।
ਅ, ਬੱਚਿਆਂ ਦੀ ਅ, ਸਿਹਤ ਨੂੰ ਲੈ ਕੇ ਜਿੱਦਾਂ ਫੋਗਿੰਗ ਕਰਵਾਈ ਜਾ ਰਹੀ ਹੈ, ਪਾਣੀ ਦੀ ਅ, ਹੋਰ ਜੋ ਪਲੇਗਰਾਊਂਡ ਵਗੈਰਾ ਉਹ ਚੈੱਕ ਕਰਵਾਏ ਜਾ ਰਹੇ ਨੇ, ਬਿਜਲੀ ਦੇ ਇਲੈਕਟ੍ਰਿਕ ਜੋ ਕੀ ਹੈ ਸਭ ਚੈੱਕ ਕੀਤਾ ਜਾ ਰਿਹਾ।
ਫੋਗਿੰਗ ਸਾਡੀ ਕੱਲ੍ਹ ਡਨ ਹੋ ਗਈ ਹੈ ਤੇ ਕੱਲ੍ਹ ਹੀ ਸ਼ਾਮ ਨੂੰ ਕਰਵਾਤੀ ਸੀ, ਲੇਕਿਨ ਅੱਜ ਮੈਂ ਸੋਚ ਰਹੀ ਸੀ ਇੱਕ ਵਾਰੀ ਫੇਰ ਕਰਵਾ ਲਈ ਜਾਵੇ। ਈਵਨਿੰਗ ਟਾਈਮ ਉਹ ਆਉਣਗੇ, ਮੇਰੀ ਹੁਣੇ ਗੱਲ ਹੋਈ ਹੈ, ਦੁਬਾਰਾ ਕਰ ਜਾਣਗੇ ਫੋਗਿੰਗ, ਕਿਉਂਕਿ ਮੱਛਰ ਸ਼ਾਇਦ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ ਹੋਣਾ ਇੱਕ ਦਿਨ 'ਚ, ਤਾਂ ਅੱਜ ਦੀ ਜ਼ਰੂਰਤ ਹੈ। ਦੂਸਰਾ ਇਲੈਕਟ੍ਰੀਕਲ ਵੀ ਚੈੱਕ ਹੋ ਚੁੱਕਾ, ਲੇਕਿਨ ਅੱਜ ਫੇਰ ਇਲੈਕਟ੍ਰੀਕਲ ਨੂੰ ਬੁਲਾਇਆ ਕਿਉਂਕਿ ਮੇਰਾ ਦੇਖ ਰਹੀ ਸੀ ਦੋ ਤਿੰਨ ਕਮਰਿਆਂ 'ਚ ਥੋੜ੍ਹਾ ਜਿਹਾ ਪੱਖੇ ਨਹੀਂ ਚੱਲ ਰਹੇ, ਔਰ ਪੱਖੇ ਜ਼ਰੂਰੀ ਹੈ ਚੱਲਣੇ। ਤੇ ਬਾਕੀ ਜਿਹੜਾ ਮਿਡ ਡੇ ਮੀਲ ਸਾਡਾ ਆਲ ਕਲੀਅਰ ਹੈ ਸਾਰਾ ਕੁਛ, ਤੇ ਰੂਫਸ, ਪਰਨਾਲੇ ਵਗੈਰਾ ਸਭ ਠੀਕ ਹੈ, ਕਰਾ ਦਿੱਤੇ ਗਏ। ਤੇ ਜਿਹੜਾ ਵਾਟਰ ਪਿਉਰੀਫਾਇਰ ਹੈ ਉਹ ਵੀ ਸਾਰੇ ਠੀਕ ਹੈ, ਟੈਂਕਸ ਕਲੀਨ ਕਰਵਾ ਦਿੱਤੇ ਗਏ ਆ। ਪਾਣੀ ਨਾਲ ਰਿਲੇਟਡ ਤਕਰੀਬਨ ਸਾਰੇ ਕੰਮ ਹੋ ਗਏ।
ਮਿਡ ਡੇ ਮੀਲ ਦੀ ਜੇਕਰ ਗੱਲ ਕਰੀਏ ਤਾਂ ਮਿਡ ਡੇ ਮੀਲ ਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉੱਧਰੋਂ ਹੀ ਜੋ ਬੱਚਿਆਂ ਨੂੰ ਹੈ ਰੋਟੀ ਮਿਲਦੀ ਹੈ, ਤੇ ਮਿਡ ਡੇ ਮੀਲ ਦਾ ਕੀ ਹਾਲ ਹੈ ਇਸ ਵੇਲੇ?
ਮਿਡ ਡੇ ਮੀਲ ਸਾਡਾ ਦੋ ਦਿਨ ਲਗਾਤਾਰ ਪਿਛਲੇ ਤੋਂ ਕਲੀਨਿੰਗ ਹੋ ਰਹੀ ਹੈ ਔਰ ਤੁਸੀਂ ਉੱਥੇ ਫੋਟੋ ਵੀ ਕਲਿੱਕ ਕਰ ਸਕਦੇ ਹੋ, ਸਾਰਾ ਕੁਝ ਈਚ ਐਂਡ ਐਵਰੀਥਿੰਗ ਓਕੇ ਹੈ। ਤੇ ਇੱਕ ਇੱਕ ਬਰਤਨ ਸਾਫ਼ ਕਰ ਲਿਆ ਉਹਨਾਂ ਨੇ ਮਿਡ ਡੇ ਮੀਲ ਵਾਲਿਆਂ ਨੇ, ਤੇ ਪੂਰੀ ਕਲੀਨ, ਮੈਂ ਖੁਦ ਦੇਖ ਕੇ ਆਈ ਹਾਂ, ਕਿਚਨ ਬਿਲਕੁਲ ਸਾਫ਼ ਹੈ, ਇੱਦਾਂ ਲੱਗ ਰਿਹਾ ਵੀ ਬਿਲਕੁਲ ਕੁਝ ਹੋਇਆ ਹੀ ਨਹੀਂ ਸੀ ਇੱਥੇ।
ਜੀ। ਤੇ ਇਹ ਇਹ ਵੀ ਦੱਸ ਦਿਓ ਕਿ ਕੱਲ ਤੋਂ ਜੋ ਬੱਚਿਆਂ ਨੂੰ ਬੁਲਾਇਆ ਜਾਵੇਗਾ, ਅ, ਸਾਰੇ ਬੱਚਿਆਂ ਨੂੰ ਬੁਲਾਇਆ ਜਾਵੇਗਾ ਜਾਂ ਕੁਝ ਕੁ ਜੋ ਕਿ ਬੱਚੇ ਉਹਨਾਂ ਨੂੰ ਬੁਲਾਇਆ ਜਾਵੇਗਾ ਸਕੂਲਾਂ ਵਿੱਚ?
ਵੈਸੇ ਤਾਂ ਬੱਚੇ ਸਾਰੇ ਹੀ ਆਉਣਗੇ ਕਿਉਂਕਿ ਬੱਚੇ ਖੁਦ ਫੋਨ ਤੇ ਗੱਲਾਂ ਕਰਦੇ ਆ ਕਿ ਅਸੀਂ ਸਕੂਲ ਆਉਣਾ ਬਹੁਤ ਚਾਹੁੰਦੇ ਹਾਂ। ਤੇ ਪਰ ਮੈਂ ਅੱਜ ਦੇਖ ਰਹੀ ਸੀ, ਜੇ ਅੱਜ ਥੋੜ੍ਹਾ ਇਲੈਕਟ੍ਰੀਕਲ ਕੰਮ ਪੈਂਡਿੰਗ ਹੋਏਗਾ ਤਾਂ ਦੇਖ ਆਉਂਗੀ, ਪੂਰੇ ਬੱਚੇ ਨਹੀਂ ਬੁਲਾਵਾਂਗੀ, ਥੋੜ੍ਹੇ ਜਿਹੇ ਬੱਚੇ ਪੈਂਡਿੰਗ ਕਰ ਲਾਂਗੀ। ਬਾਕੀ ਦੇਖਦੇ ਹਾਂ, ਸ਼ਾਇਦ ਓਕੇ ਹੋ ਜਾਏ ਸ਼ਾਮ ਤੱਕ ਸਾਰਾ ਕੁਝ। ਫਿਰ ਸ਼ਾਮ ਨੂੰ ਅਸੀਂ ਗਰੁੱਪਸ ਮੈਸੇਜ ਪਾ ਦੇਈਦਾ ਜੋ ਵੀ ਹੋਏ।
ਹੜ੍ਹਾਂ ਦੇ ਕਾਰਨ ਲਗਾਤਾਰ ਸਕੂਲਾਂ ਦੇ ਵਿੱਚ ਅਰਦਾਸ ਵੀ ਕਰਾਈ ਜਾ ਰਹੀ ਹੈ ਤਾਂ ਕਿ ਪੰਜਾਬ ਦੇ ਵਿੱਚ ਜੋ ਸਥਿਤੀ ਬਣੀ ਹੈ ਉਹਨੂੰ ਕੰਟਰੋਲ ਕੀਤਾ ਜਾਵੇ, ਤੇ ਅ, ਸਕੂਲ ਦੇ ਵੱਲੋਂ ਇੱਦਾਂ ਦਾ ਕੋਈ ਕਦਮ ਚੱਕਿਆ ਗਿਆ ਹੈ ਜਿਸ ਦੇ ਕਰਕੇ ਪੰਜਾਬ ਦੀ ਅਰਦਾਸ ਕਰਵਾਈ ਜਾਵੇ?
ਦੇਖੋ, ਫਿਲਹਾਲ ਤਾਂ ਬੱਚੇ ਸਕੂਲ 'ਚ ਨਹੀਂ ਸੀ ਆ ਰਹੇ, ਟੀਚਰਸ ਤੇ ਬੱਚੇ ਘਰ ਤੋਂ ਹੀ ਅਰਦਾਸ ਕਰ ਰਹੇ, ਪਾਠ ਕਰ ਰਹੇ। ਅਸੀਂ ਕਿਹਾ ਹੋਇਆ ਉਹਨਾਂ ਨੂੰ ਵੀ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਸਭ ਜਲਦੀ ਜਲਦੀ ਠੀਕ ਹੋ ਜਾਏ। ਬਾਕੀ ਕੱਲ੍ਹ ਸਕੂਲ ਬੱਚੇ ਆਉਣਗੇ, ਅਸੀਂ ਸਵੇਰੇ ਪ੍ਰੇਅਰ ਟਾਈਮ ਉਹਨਾਂ ਕੋਲੋਂ ਪ੍ਰੇਅਰ ਕਰਾਵਾਂਗੇ, ਅਰਦਾਸ ਕਰਾਵਾਂਗੇ ਪਰਮਾਤਮਾ ਦਾ ਨਾਮ ਲੈ ਕੇ, ਫਿਰ ਤੋਂ ਸਕੂਲ ਸ਼ੁਰੂ ਕਰਾਂਗੇ।
ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਜੋ ਕੀ ਹੈ ਅ, ਪੰਜਾਬ ਹੜ੍ਹ ਦੀ ਮਾਰ ਝੱਲ ਰਿਹਾ ਤੇ ਇਸ ਦੇ ਮੱਦੇਨਜ਼ਰ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਸੀ, ਤੇ ਦੱਸ ਦਈਏ ਕਿ ਹੁਣ ਮੁੜ ਤੋਂ ਸਕੂਲ ਸ਼ੁਰੂ ਹੋਣ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਦੱਸ ਦਈਏ ਪੁਖਤਾ ਪ੍ਰਬੰਧ ਸਾਰੇ ਸਕੂਲਾਂ ਦੇ ਵਿੱਚ ਕਰ ਲਿਆ ਗਿਆ ਹੈ।
ਮੌਜੂਦ ਹਾਂ ਸਰਕਾਰੀ ਕੰਨਿਆ senior secondary school Nehru garden ਵਿਖੇ, ਜਿੱਥੇ ਦੱਸ ਦਈਏ ਕਿ ਕੱਲ ਤੋਂ ਸਰਕਾਰ ਦੇ ਵੱਲੋਂ ਜੋ ਕੀ ਹੈ ਹੜ੍ਹ ਤੋਂ ਬਾਅਦ ਜੋ ਕਿ ਸਕੂਲ ਖੋਲ੍ਹਣ ਦੇ ਆਦੇਸ਼ ਦੇ ਦਿੱਤੇ ਗਏ ਨੇ। ਦੱਸ ਦਈਏ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਹੈ ਕਿ ਪਹਿਲਾਂ ਸਕੂਲਾਂ ਦੀ ਜੋ ਕੀ ਹੈ ਜਾਂਚ ਪੜਤਾਲ ਕੀਤੀ ਜਾਵੇਗੀ, ਇਮਾਰਤਾਂ ਦੀ ਸਹੀ ਢੰਗ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ ਕਿ ਉਹ ਠੀਕ ਹੈ ਕਿ ਨਹੀਂ, ਪਾਣੀ ਦੀ ਤੇ ਮਿਡ ਡੇ ਮੀਲ ਸਾਰੀ ਚੀਜ਼ਾਂ ਦੀ ਜੋ ਕੀ ਹੈ ਪਹਿਲਾਂ ਜੋ ਕਿ ਪੁਖਤਾ ਪ੍ਰਬੰਧ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਜੋ ਕੀ ਹੈ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਐਂਟਰੀ ਦਿੱਤੀ ਜਾਵੇਗੀ। ਤੇ ਇਸ ਦੇ ਮੱਦੇਨਜ਼ਰ ਅੱਜ ਦੱਸ ਦਈਏ ਕਿ ਅਸੀਂ ਸਰਕਾਰੀ ਕੰਨਿਆ senior secondary school Nehru garden ਪਹੁੰਚੇ ਹਾਂ, ਜਿੱਥੇ Principal ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ। ਤੇ ਦੱਸ ਦਈਏ ਕਿ ਅ, ਸਕੂਲ ਦਾ ਦੌਰਾ ਕੀਤਾ ਹੈ ਤੇ ਦੱਸ ਦਈਏ ਕਿ ਪੁਖਤਾ ਪ੍ਰਬੰਧ ਜੋ ਕਿ ਮੁਕੰਮਲ ਕਰ ਲਏ ਗਏ ਨੇ ਤੇ ਨਾਲੋਂ ਨਾਲ Principal ਨੇ ਕੀ ਕਿਹਾ, ਇਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਨਹਿਰੂ ਗਾਰਡਨ ਦੇ Principal, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਮੈਮ, ਕੀ ਨਾਮ ਹੈ?
ਗੌਰੀਨਾ।
ਜੀ ਮੈਮ, ਸਕੂਲਾਂ ਨੂੰ ਦੁਬਾਰਾ ਖੋਲ੍ਹਣ ਦੇ ਜੋ ਕਿ ਨਿਰਦੇਸ਼ ਦਿੱਤੇ ਗਏ ਨੇ ਇਸ ਦੇ ਵੱਲੋਂ, ਜੋ ਪੰਜਾਬ ਸਰਕਾਰ ਦੇ ਵੱਲੋਂ ਅ, ਸਕੂਲ ਨੂੰ ਲੈ ਕੇ ਤਾਂ ਤੁਹਾਨੂੰ ਕੀ ਨਿਰਦੇਸ਼ ਜਾਰੀ ਹੋਏ?
ਸਰਕਾਰ ਨੇ ਜਿਹੜੀ ਡੇਟ ਕੋਸ਼ਿਸ਼ ਕੀਤੀ ਸੀਗੀ, ਵਾਰੀ ਵਾਰੀ ਐਕਸਟੈਂਡ ਹੋਈ ਹੈ ਛੁੱਟੀਆਂ ਦੀ, ਪਰ ਜਿਹੜੇ ਹੁਣ ਨਿਰਦੇਸ਼ ਜਾਰੀ ਇਹ ਹੋਏ ਸੀ ਕਿ ਪਹਿਲੇ ਦਿਨ ਬੱਚਿਆਂ ਨੂੰ ਨਹੀਂ ਬੁਲਾਇਆ ਜਾਏਗਾ। ਸਕੂਲ ਦੀਆਂ ਪ੍ਰੋਪਰ ਹਦਾਇਤਾਂ ਉਹਨਾਂ ਦੀਆਂ ਇਹ ਸੀ ਵੀ ਕਲੀਨਿੰਗ, ਫੋਗਿੰਗ, ਰੂਫਸ ਚੈੱਕ ਕਰਨੇ, ਬਿਜਲੀ ਦਾ ਇਲੈਕਟ੍ਰੀਕਲ ਸਿਸਟਮ ਸਾਰਾ ਜਿਹੜਾ ਚੈੱਕ ਹੋ ਰਿਹਾ, ਤਕਰੀਬਨ ਠੀਕ ਹੈ ਸਾਰਾ।
ਜੀ।
ਹਾਂਜੀ।
ਅ, ਬੱਚਿਆਂ ਦੀ ਅ, ਸਿਹਤ ਨੂੰ ਲੈ ਕੇ ਜਿੱਦਾਂ ਫੋਗਿੰਗ ਕਰਵਾਈ ਜਾ ਰਹੀ ਹੈ, ਪਾਣੀ ਦੀ ਅ, ਹੋਰ ਜੋ ਪਲੇਗਰਾਊਂਡ ਵਗੈਰਾ ਉਹ ਚੈੱਕ ਕਰਵਾਏ ਜਾ ਰਹੇ ਨੇ, ਬਿਜਲੀ ਦੇ ਇਲੈਕਟ੍ਰਿਕ ਜੋ ਕੀ ਹੈ ਸਭ ਚੈੱਕ ਕੀਤਾ ਜਾ ਰਿਹਾ।
ਫੋਗਿੰਗ ਸਾਡੀ ਕੱਲ੍ਹ ਡਨ ਹੋ ਗਈ ਹੈ ਤੇ ਕੱਲ੍ਹ ਹੀ ਸ਼ਾਮ ਨੂੰ ਕਰਵਾਤੀ ਸੀ, ਲੇਕਿਨ ਅੱਜ ਮੈਂ ਸੋਚ ਰਹੀ ਸੀ ਇੱਕ ਵਾਰੀ ਫੇਰ ਕਰਵਾ ਲਈ ਜਾਵੇ। ਈਵਨਿੰਗ ਟਾਈਮ ਉਹ ਆਉਣਗੇ, ਮੇਰੀ ਹੁਣੇ ਗੱਲ ਹੋਈ ਹੈ, ਦੁਬਾਰਾ ਕਰ ਜਾਣਗੇ ਫੋਗਿੰਗ, ਕਿਉਂਕਿ ਮੱਛਰ ਸ਼ਾਇਦ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ ਹੋਣਾ ਇੱਕ ਦਿਨ 'ਚ, ਤਾਂ ਅੱਜ ਦੀ ਜ਼ਰੂਰਤ ਹੈ। ਦੂਸਰਾ ਇਲੈਕਟ੍ਰੀਕਲ ਵੀ ਚੈੱਕ ਹੋ ਚੁੱਕਾ, ਲੇਕਿਨ ਅੱਜ ਫੇਰ ਇਲੈਕਟ੍ਰੀਕਲ ਨੂੰ ਬੁਲਾਇਆ ਕਿਉਂਕਿ ਮੇਰਾ ਦੇਖ ਰਹੀ ਸੀ ਦੋ ਤਿੰਨ ਕਮਰਿਆਂ 'ਚ ਥੋੜ੍ਹਾ ਜਿਹਾ ਪੱਖੇ ਨਹੀਂ ਚੱਲ ਰਹੇ, ਔਰ ਪੱਖੇ ਜ਼ਰੂਰੀ ਹੈ ਚੱਲਣੇ। ਤੇ ਬਾਕੀ ਜਿਹੜਾ ਮਿਡ ਡੇ ਮੀਲ ਸਾਡਾ ਆਲ ਕਲੀਅਰ ਹੈ ਸਾਰਾ ਕੁਛ, ਤੇ ਰੂਫਸ ਪਰਨਾਲੇ ਵਗੈਰਾ ਸਭ ਠੀਕ ਹੈ, ਕਰਾ ਦਿੱਤੇ ਗਏ, ਤੇ ਜਿਹੜਾ ਵਾਟਰ ਪਿਉਰੀਫਾਇਰ ਹੈ ਉਹ ਵੀ ਸਾਰੇ ਠੀਕ ਹੈ, ਟੈਂਕਸ ਕਲੀਨ ਕਰਵਾ ਦਿੱਤੇ ਗਏ ਆ। ਪਾਣੀ ਨਾਲ ਰਿਲੇਟਡ ਤਕਰੀਬਨ ਸਾਰੇ ਕੰਮ ਹੋ ਗਏ।
ਮਿਡ ਡੇ ਮੀਲ ਦੀ ਜੇਕਰ ਗੱਲ ਕਰੀਏ ਤਾਂ ਮਿਡ ਡੇ ਮੀਲ ਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉੱਧਰੋਂ ਹੀ ਜੋ ਬੱਚਿਆਂ ਨੂੰ ਹੈ ਰੋਟੀ ਮਿਲਦੀ ਹੈ। ਤੇ ਮਿਡ ਡੇ ਮੀਲ ਦਾ ਕੀ ਹਾਲ ਹੈ ਇਸ ਵੇਲੇ?
ਮਿਡ ਡੇ ਮੀਲ ਸਾਡਾ ਦੋ ਦਿਨ ਲਗਾਤਾਰ ਪਿਛਲੇ ਤੋਂ ਕਲੀਨਿੰਗ ਹੋ ਰਹੀ ਹੈ ਔਰ ਤੁਸੀਂ ਉੱਥੇ ਫੋਟੋ ਵੀ ਕਲਿੱਕ ਕਰ ਸਕਦੇ ਹੋ, ਸਾਰਾ ਕੁਝ ਈਚ ਐਂਡ ਐਵਰੀਥਿੰਗ ਓਕੇ ਹੈ। ਤੇ ਇੱਕ ਇੱਕ ਬਰਤਨ ਸਾਫ਼ ਕਰ ਲਿਆ ਉਹਨਾਂ ਨੇ ਮਿਡ ਡੇ ਮੀਲ ਵਾਲਿਆਂ ਨੇ, ਤੇ ਪੂਰੀ ਕਲੀਨ ਮੈਂ ਖੁਦ ਦੇਖ ਕੇ ਆਈ ਹਾਂ, ਕਿਚਨ ਬਿਲਕੁਲ ਸਾਫ਼ ਹੈ, ਇੱਦਾਂ ਲੱਗ ਰਿਹਾ ਵੀ ਬਿਲਕੁਲ ਕੁਝ ਹੋਇਆ ਹੀ ਨਹੀਂ ਸੀ ਇੱਥੇ।
ਜੀ, ਤੇ ਇਹ ਇਹ ਵੀ ਦੱਸ ਦਿਓ ਕਿ ਕੱਲ ਤੋਂ ਜੋ ਬੱਚਿਆਂ ਨੂੰ ਬੁਲਾਇਆ ਜਾਵੇਗਾ, ਅ, ਸਾਰੇ ਬੱਚਿਆਂ ਨੂੰ ਬੁਲਾਇਆ ਜਾਵੇਗਾ ਜਾਂ ਕੁਝ ਕੁ ਜੋ ਕਿ ਬੱਚੇ ਉਹਨਾਂ ਨੂੰ ਬੁਲਾਇਆ ਜਾਵੇਗਾ ਸਕੂਲਾਂ ਵਿੱਚ?
ਵੈਸੇ ਤਾਂ ਬੱਚੇ ਸਾਰੇ ਹੀ ਆਉਣਗੇ, ਕਿਉਂਕਿ ਬੱਚੇ ਖੁਦ ਫੋਨ ਤੇ ਗੱਲਾਂ ਕਰਦੇ ਆ ਕਿ ਅਸੀਂ ਸਕੂਲ ਆਉਣਾ ਬਹੁਤ ਚਾਹੁੰਦੇ ਹਾਂ। ਤੇ ਪਰ ਮੈਂ ਅੱਜ ਦੇਖ ਰਹੀ ਸੀ, ਜੇ ਅੱਜ ਥੋੜਾ ਇਲੈਕਟ੍ਰੀਕਲ ਕੰਮ ਪੈਂਡਿੰਗ ਹੋਏਗਾ ਤਾਂ ਦੇਖ ਆਉਂਗੀ, ਪੂਰੇ ਬੱਚੇ ਨਹੀਂ ਬੁਲਾਵਾਂਗੀ, ਥੋੜੇ ਜਿਹੇ ਬੱਚੇ ਪੈਂਡਿੰਗ ਕਰ ਲਾਂਗੀ। ਬਾਕੀ ਦੇਖਦੇ ਹਾਂ, ਸ਼ਾਇਦ ਓਕੇ ਹੋ ਜਾਏ ਸ਼ਾਮ ਤੱਕ ਸਾਰਾ ਕੁਝ। ਫਿਰ ਸ਼ਾਮ ਨੂੰ ਅਸੀਂ ਗਰੁੱਪਸ ਮੈਸੇਜ ਪਾ ਦੇਈਦਾ ਜੋ ਵੀ ਹੋਏ।
ਹੜ੍ਹਾਂ ਦੇ ਕਾਰਨ ਲਗਾਤਾਰ ਸਕੂਲਾਂ ਦੇ ਵਿੱਚ ਅਰਦਾਸ ਵੀ ਕਰਾਈ ਜਾ ਰਹੀ ਹੈ ਤਾਂ ਕਿ ਪੰਜਾਬ ਦੇ ਵਿੱਚ ਜੋ ਸਥਿਤੀ ਬਣੀ ਹੈ ਉਹਨੂੰ ਕੰਟਰੋਲ ਕੀਤਾ ਜਾਵੇ, ਤੇ ਅ, ਸਕੂਲ ਦੇ ਵੱਲੋਂ ਇੱਦਾਂ ਦਾ ਕੋਈ ਕਦਮ ਚੱਕਿਆ ਗਿਆ ਹੈ ਜਿਸ ਦੇ ਕਰਕੇ ਪੰਜਾਬ ਦੀ ਅਰਦਾਸ ਕਰਵਾਈ ਜਾਵੇ?
ਦੇਖੋ, ਫਿਲਹਾਲ ਤਾਂ ਬੱਚੇ ਸਕੂਲ 'ਚ ਨਹੀਂ ਸੀ ਆ ਰਹੇ, ਟੀਚਰਸ ਤੇ ਬੱਚੇ ਘਰ ਤੋਂ ਹੀ ਅਰਦਾਸ ਕਰ ਰਹੇ, ਪਾਠ ਕਰ ਰਹੇ। ਅਸੀਂ ਕਿਹਾ ਹੋਇਆ ਉਹਨਾਂ ਨੂੰ ਵੀ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਸਭ ਜਲਦੀ ਜਲਦੀ ਠੀਕ ਹੋ ਜਾਏ। ਬਾਕੀ ਕੱਲ ਸਕੂਲ ਬੱਚੇ ਆਉਣਗੇ, ਅਸੀਂ ਸਵੇਰੇ ਪ੍ਰੇਅਰ ਟਾਈਮ ਉਹਨਾਂ ਕੋਲੋਂ ਪ੍ਰੇਅਰ ਕਰਾਵਾਂਗੇ, ਅ, ਅਰਦਾਸ ਕਰਾਵਾਂਗੇ ਪਰਮਾਤਮਾ ਦਾ ਨਾਮ ਲੈ ਕੇ, ਫਿਰ ਤੋਂ ਸਕੂਲ ਸ਼ੁਰੂ ਕਰਾਂਗੇ।
ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਜੋ ਕੀ ਹੈ ਅ, ਪੰਜਾਬ ਹੜ੍ਹ ਦੀ ਮਾਰ ਚੱਲ ਰਿਹਾ ਤੇ ਇਸ ਦੇ ਮੱਦੇਨਜ਼ਰ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਸੀ, ਤੇ ਦੱਸ ਦਈਏ ਕਿ ਹੁਣ ਮੁੜ ਤੋਂ ਸਕੂਲ ਸ਼ੁਰੂ ਹੋਣ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਦੱਸ ਦਈਏ ਪੁਖਤਾ ਪ੍ਰਬੰਧ ਸਾਰੇ ਸਕੂਲਾਂ ਦੇ ਵਿੱਚ ਕਰ ਲਿਆ ਗਿਆ ਹੈ। Dainik savera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।